ਲਓ ਜੀ ਮਿੱਤਰੋ, ਜਿਹੜੇ ਕਹਿੰਦੇ ਦਰਿਆਵਾਂ ਨੂੰ ਕਦੇ ਬੰਨ੍ਹ ਨਹੀਂ ਲੱਗ ਸਕਦੇ, ਪੰਜਾਬੀਆਂ ਦੇ ਹੌਸਲੇ ਨੇ ਉਹ ਗੱਲਾਂ ਵੀ ਫੇਲ ਕਰ ਦਿੱਤੀਆਂ, ਦਰਿਆਵਾਂ ਨੂੰ ਬੰਨ੍ਹ ਲਾ ਕੇ ਦੱਸ ਦਿੱਤੇ। ਤੇ ਜਿਹੜੇ ਕਹਿੰਦੇ ਕਿ ਪੰਜਾਬ ਨਸ਼ਿਆਂ ਦੇ ਵਿੱਚ, ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਡੁੱਬ ਚੁੱਕੀ ਆ, ਕਿਸੇ ਕੰਮ ਦੀ ਨਹੀਂ ਰਹੀ, ਪਰ ਹੁਣ ਪੰਜਾਬ ਦੀ ਨੌਜਵਾਨੀ ਹੀ ਪੰਜਾਬ ਨੂੰ ਬਚਾਉਣ ਦੇ ਲਈ ਅੱਗੇ ਆ ਰਹੀ ਆ। ਮਿੱਤਰੋ, ਜਿਵੇਂ ਕਿ ਤੁਹਾਨੂੰ ਆਪ ਸਭ ਨੂੰ ਪਤਾ ਹੈ, ਪੰਜਾਬ ਦੇ ਵਿੱਚ ਇਸ ਟਾਈਮ ਹੜ੍ਹਾਂ ਦੀ ਮਾਰ ਪੈ ਚੁੱਕੀ ਹੈ ਤੇ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਬੁੰਗਾ ਸਾਹਿਬ ਵੀ ਨਹਿਰ ਦੇ ਵਿੱਚ ਇੱਕ ਬਹੁਤ ਵੱਡਾ ਪਾੜ ਪੈ ਚੁੱਕਿਆ, ਜਿਸ ਪਾੜ ਨੂੰ ਬੰਦ ਕਰਨ ਦੇ ਲਈ ਜਿੱਥੇ ਲਗਾਤਾਰ ਪ੍ਰਸ਼ਾਸਨ, ਸਮਾਜ ਸੇਵੀ ਸੰਸਥਾਵਾਂ ਤੇ ਨਾਲ ਲੋਕਲ ਲੋਕ ਲੱਗੇ ਹੋਏ ਨੇ, ਉੱਥੇ ਹੀ ਸਾਡੇ ਨੂਰਪੁਰ ਬੇਦੀ ਦੇ ਜਿਹੜੇ ਨੌਜਵਾਨ ਹੈ ਉਹ ਵੀ ਇਸ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਜੰਗੀ ਪੱਧਰ ਤੇ ਆਪਣਾ ਹਿੱਸਾ ਪਾ ਰਹੇ ਆ। ਅੱਜ ਅਸੀਂ ਖੜ੍ਹੇ ਹਾਂ ਨੂਰਪੁਰ ਬੇਦੀ ਦੇ ਨੇੜੇ ਪਿੰਡ ਤਖਤਗੜ੍ਹ ਦੇ ਵਿੱਚ ਡੀਏਵੀ ਸਕੂਲ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਨੌਜਵਾਨ ਟਰੈਲੀਆਂ ਦੇ ਵਿੱਚ ਜਿਹੜੀ ਮਿੱਟੀ ਹੈ, ਰੇਤਾ ਹੈ, ਉਹਨੂੰ ਲੱਦ ਕੇ ਲੈ ਕੇ ਆ ਰਹੇ ਨੇ ਤੇ ਇੱਧਰ ਨੌਜਵਾਨ ਕਹੀਆਂ ਦੇ ਨਾਲ ਖਾਲੀ ਕੱਟਿਆਂ ਦੇ ਵਿੱਚ ਮਿੱਟੀ ਭਰਨ ਲੱਗੇ ਹੋਏ ਨੇ ਤੇ ਟਰੈਲੀਆਂ ਦੇ ਵਿੱਚ ਲੱਦ ਲੱਦ ਕੇ ਇਹ ਮਿੱਟੀ ਬੁੰਗਾ ਸਾਹਿਬ ਬੰਨ੍ਹ ਤੇ ਪਹੁੰਚਾਈ ਜਾ ਰਹੀ ਹੈ। ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਜਿਹੜਾ ਜੰਗੀ ਪੱਧਰ ਤੇ ਕੰਮ ਜਾਰੀ ਹੈ। ਇੱਥੇ ਨੂਰਪੁਰ ਬੇਦੀ ਦੇ ਨੇੜਲੇ ਪਿੰਡਾਂ ਦੇ ਜਿਵੇਂ ਕਿ ਬੈਂਸਾਂ, ਘੜੀਸਪੁਰ, ਟੱਪਰੀਆਂ ਤੇ ਹੋਰ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਨੇ, ਸਾਰੇ ਪਿੰਡਾਂ ਦੇ ਨੌਜਵਾਨ ਵੱਧ ਚੜ੍ਹ ਕੇ ਇੱਥੇ ਪਹੁੰਚੇ ਹੋਏ ਨੇ, ਸੇਵਾ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ। ਸੇਵਾ ਲਗਾਤਾਰ ਜਾਰੀ ਹੈ। ਚਾਹੇ ਗੱਲ ਕਰ ਲਈਏ ਬੁੰਗਾ ਸਾਹਿਬ ਦੀ, ਜਿੱਥੇ ਬੰਨ੍ਹ ਲਗਾਇਆ ਜਾ ਰਿਹਾ, ਉੱਥੇ ਵੀ ਜਿਹੜੇ ਆਪਣੇ ਲੋਕਲ ਲੋਕ ਹੈ, ਨੌਜਵਾਨ ਹੈ, ਉਹ ਵੀ ਵੱਡੀ ਪੱਧਰ 'ਤੇ ਉੱਥੇ ਲੱਗੇ ਹੋਏ ਨੇ। ਤਾਂ ਮੇਰੀ ਸਾਰਿਆਂ ਨੂੰ ਮਿੱਤਰੋ ਬੇਨਤੀ ਇਹੀ ਹੈ ਕਿ ਜਿੰਨੇ ਵੀ ਨੌਜਵਾਨ ਇੱਥੇ ਆ ਸਕਦੇ ਨੇ, ਇੱਥੇ ਆ ਕੇ ਆਪਣਾ ਯੋਗਦਾਨ ਪਾਓ ਤੇ ਜਿਹੜੇ ਵੀਰ ਅਨੰਦਪੁਰ ਸਾਹਿਬ ਦੇ ਨੇੜੇ ਨੇ, ਬੁੰਗਾ ਸਾਹਿਬ ਦੇ ਨੇੜੇ ਨੇ, ਉਹ ਉੱਥੇ ਜਾ ਕੇ ਇਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਇਓ। ਕਿਉਂਕਿ ਮਿੱਤਰੋ, ਜਦੋਂ ਵੀ ਪੰਜਾਬ 'ਤੇ ਕੋਈ ਮੁਸੀਬਤ ਪੈਂਦੀ ਹੈ ਤਾਂ ਪੰਜਾਬ ਦੇ ਨਾਲ ਪੰਜਾਬ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ ਖੜ੍ਹਦਾ ਆਇਆ ਹੈ। ਅੱਜ ਤੱਕ ਪੰਜਾਬ 'ਤੇ ਲੱਖਾਂ ਹੀ ਮੁਸੀਬਤਾਂ ਆਈਆਂ ਨੇ ਤੇ ਪੰਜਾਬ ਨਾਲ ਸਾਰੀਆਂ ਦਾ ਹੀ ਮਿਲ ਕੇ ਜਿਹੜਾ ਟਾਕਰਾ ਕੀਤਾ ਹੈ ਤੇ ਅੱਗੇ ਵੀ ਕਰਦਾ ਰਹੇਗਾ। ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਸੀ, ਚੜ੍ਹਦੀ ਕਲਾ ਦੇ ਵਿੱਚ ਹੈ ਤੇ ਪੰਜਾਬ ਨੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਹੈ। ਜਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ, ਜਿੰਨੀਆਂ ਮਰਜ਼ੀ ਔਖਿਆਈਆਂ ਆ ਜਾਣ, ਸਾਰਿਆਂ ਨੂੰ ਪਾਰ ਕਰਨਾ ਪੰਜਾਬ ਨੂੰ ਚੰਗੀ ਤਰ੍ਹਾਂ ਦੇ ਨਾਲ ਆਉਂਦਾ ਹੈ। ਜੇਕਰ ਹੋਰ ਸਟੇਟਾਂ ਦੇ ਵਿੱਚ ਇੱਦਾਂ ਦੇ ਹਾਲਾਤ ਹੋ ਜਾਣ ਤਾਂ ਉੱਥੇ ਜਿਹੜੀ ਪਾਣੀ ਦੀਆਂ ਬੋਤਲਾਂ ਉਹ ਵੀ ਸੌ ਸੌ ਰੁਪਏ ਦੀਆਂ ਕਰ ਦਿੱਤੀਆਂ ਜਾਂਦੀਆਂ ਨੇ, ਖਾਣ ਪੀਣ ਦਾ ਸਮਾਨ ਵੀ ਜਿਹੜਾ ਦਸ ਦਸ ਗੁਣਾ ਰੇਟ ਵਧਾ ਦਿੱਤਾ ਜਾਂਦਾ ਹੈ। ਪਰ ਇੱਕ ਆਪਣਾ ਪੰਜਾਬ ਹੈ, ਪੰਜਾਬ ਦੀ ਮਿੱਟੀ ਦੇ ਵਿੱਚ, ਪੰਜਾਬ ਦੇ ਖੂਨ ਦੇ ਵਿੱਚ ਅਜਿਹੀ ਗੁੜ੍ਹਤੀ ਸਾਨੂੰ ਮਿਲੀ ਹੋਈ ਆ ਗੁਰੂਆਂ ਪੀਰਾਂ ਤੋਂ ਕਿ ਜਦੋਂ ਵੀ ਕੋਈ ਮੁਸੀਬਤ ਆਉਂਦੀ ਆ, ਸਾਰੇ ਜਦੇ ਹੀ ਰਲ ਮਿਲ ਕੇ ਇਕੱਠੇ ਹੋ ਜਾਂਦੇ ਨੇ। ਲੋਕਾਂ ਦੇ ਘਰਾਂ ਦੇ ਵਿੱਚ ਸਾਲ ਸਾਲ ਦਾ ਰਾਸ਼ਨ ਪਹੁੰਚ ਚੁੱਕਿਆ ਹੈ। ਜਿਹੜਾ ਮਰਜ਼ੀ ਇਲਾਕਾ ਹੋਵੇ ਪੰਜਾਬ ਦਾ, ਜਿਹੜਾ ਮਰਜ਼ੀ ਏਰੀਆ ਹੋਵੇ, ਵੱਧ ਚੜ੍ਹ ਕੇ ਸੇਵਾ ਦੇ ਵਿੱਚ ਆਪਣਾ ਹਿੱਸਾ ਪਾ ਰਿਹਾ। ਤਾਂ ਮਿੱਤਰੋ, ਅਰਦਾਸ ਵੀ ਕਰਿਓ ਵਾਹਿਗੁਰੂ ਅੱਗੇ ਕਿ ਆਪਣੇ ਪੰਜਾਬ ਦੇ ਜੋ ਹਾਲਾਤ ਬਣੇ ਨੇ ਉਹ ਛੇਤੀ ਤੋਂ ਛੇਤੀ ਸਹੀ ਹੋ ਜਾਣ ਤੇ ਪੰਜਾਬ ਮੁੜ ਕੇ ਹੱਸਦਾ ਵੱਸਦਾ ਰਹੇ, ਹਰਿਆ ਭਰਿਆ ਹੋ ਜਾਵੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ।